ਮੈਂ ਜਈ ਨੂੰ ਫੋਨ ਕੀਤਾ ਕੱਲ੍ਹ ਕਿ ਜਈ ਸਾਹਿਬ, ਬੱਤੀ ਬੰਦ ਆ, ਤੇ ਜਈ ਸਾਹਿਬ ਉਹ ਕਹਿੰਦੇ ਯਾਰ ਉਹ ਤੁਹਾਡੇ ਉੱਥੇ ਕਾਰਪੋਰੇਸ਼ਨ ਵਾਲਿਆਂ ਨੇ ਟਰੱਕ
ਲਾਈਟਾਂ ਲੱਗੀਆਂ ਸੀ, ਮਸਾਂ ਤਾਂ ਲਵਾਈਆਂ ਸੀ, ਕਹਿ ਕਹਿ ਕੇ ਮੈਂ ਹੀ ਲਵਾਈਆਂ ਸੀ।
ਨਹੀਂ ਨਹੀਂ, ਪਰ ਕਿ ਅਸੀਂ ਡੰਪ ਬੰਦ ਕਰ
ਲਾਈਟਾਂ ਕਹਿ ਕਹਿ ਕੇ ਲਵਾਈਆਂ। ਲੰਘੇਗਾ ਕੋਈ ਉਧਰ ਤੇ ਟਰੱਕ
ਐਤਵਾਰ ਹੀ ਧਰਨਾ ਦੇਣਾ ਵਾ ਤੇ ਦੇਣਾ ਵਾ। ਸਿੱਧੀ ਗੱਲ, ਸਵੇਰੇ ਨੌ ਵਜੇ ਟਾਈਮ ਹੈਗਾ ਜੇ, ਆਪਾਂ ਟ੍ਰੇਨ ਵੀ ਰੋਕ ਦੇ ਟ੍ਰੇਨ ਵੀ ਰੋਕ ਦੇਣੀ ਹੈ ਤੇ ਪਲੱਸ ਅਸੀਂ ਧਰਨਾ ਵੀ ਦੇਣਾ ਜੇ, ਸੜਕ ਰੋਕ ਦੇਣੀ ਹੈ। ਰਿਕੁਐਸਟ ਵਾਲੀ ਗੱਲ, ਅਸੀਂ ਸੜਕ ਨਹੀਂ ਛੱਡਦੇ, ਜੋ ਮਰਜ਼ੀ ਕਰ ਲਓ, ਕਿੰਨੂੰ ਮਰਜ਼ੀ ਲੈ ਆਓ।
ਸਾਡੇ- ਵਿੱਕੀ ਭਾਜੀ ਆਨੰਦ ਵਿਹਾਰ ਤੋਂ ਬੜੇ ਸੀਨੀਅਰ ਨੇ, ਅਤੁਲ ਭਾਜੀ ਇਹ ਸਾਡੇ ਡ੍ਰੀਮ ਸਿਟੀ ਤੋਂ ਭਾਜੀ ਨੇ, ਇਹ ਜਿਹੜਾ ਸਾਰਾ ਡ੍ਰੀਮ ਸਿਟੀ ਦੇ ਕੰਮ ਸਾਂਭਦੇ ਨੇ, ਕੋਈ ਕਿਸੇ ਨੂੰ ਦਿੱਕਤ ਨਹੀਂ ਆਉਣ ਦਿੰਦੇ। ਇਹ ਵੀ ਬੜੇ ਪਰੇਸ਼ਾਨ ਨੇ ਕਿ ਇੰਨੀ ਕੁ ਦਿੱਕਤ ਆ ਚੁੱਕੀ ਆ ਕਿ ਰਹਿਣਾ ਔਖਾ ਹੋ ਗਿਆ। ਕਿੰਨੀ ਵਾਰੀ ਆਪਾਂ ਧਰਨਾ, ਕੱਲ੍ਹ ਵੀ ਆਪਾਂ ਧਰਨਾ ਦਿੱਤਾ, ਇੱਕ ਧਰਨਾ ਪਹਿਲੇ ਵੀ ਦਿੱਤਾ ਗਿਆ ਕਿ ਇੱਥੋਂ ਕੂੜਾ ਚੁੱਕਣ ਦਾ ਨਾਂ ਉਹ ਉਹਨਾਂ ਨੂੰ ਟਸ ਤੋਂ ਮੱਸ ਨਹੀਂ ਹੋ ਰਿਹਾ ਅਫਸਰ। ਕਿਉਂ ਪ੍ਰਸ਼ਾਸਨ ਸੁੱਤਾ ਪਿਆ ਵਾ, ਉਹਨੂੰ ਨਹੀਂ ਪਤਾ ਚੱਲਦਾ ਕਿ ਕੀ ਕਰਨਾ ਆਪਾਂ।
ਇਹ ਪਹਿਲਾਂ ਕੂੜਾ ਇੱਥੇ ਨਹੀਂ ਸੁੱਟਦੇ, ਜਿਹੜਾ ਹੁਣ ਸੁੱਟ- ਸੁੱਟਣਾ ਸ਼ੁਰੂ ਕੀਤਾ ਗਿਆ।
ਭਗਤਾਂਵਾਲਾ ਡੰਪ ਬੰਦ ਕਰ ਦਿੱਤਾ ਗਿਆ, ਜਿਹਦੇ ਕਾਰਨ ਸਾਰਾ ਕੂੜੇ ਦੀਆਂ ਟਰਾਲੀਆਂ ਐਂਡ ਤੱਕ ਲੱਗੀਆਂ ਹੁੰਦੀਆਂ ਕਿ ਇੰਨਾ ਕੁ ਖਤਰਾ ਵਾ ਕਿ ਕਿਸੇ ਦੀ ਜਾਨੀ ਮਾਨੀ ਨੁਕਸਾਨ ਨਾ ਹੋ ਜੂ। ਕੋਈ ਬੰਦਾ ਐਕਟਿਵਾ ਤੇ ਆਂਦਾ, ਬਾਈਕ ਤੇ ਆਂਦਾ ਵਾ, ਸੜਕ ਤੇ ਟਰੱਕ, ਸੜਕ ਜਾਮ ਹੋਈ ਹੁੰਦੀ ਆ।
ਇਹ ਕਿੰਨਾ ਆਬਾਦੀ ਏਰੀਆ ਹੈਗਾ ਜਿਹੜਾ ਇੱਥੇ ਲੋਕ ਰਹਿੰਦੇ ਆ?
ਇੱਥੇ
ਵੀਹ ਪੰਜਾਹ ਕਲੋਨੀਆਂ ਇੱਥੇ, ਦਸ ਕਲੋਨੀਆਂ, ਪੰਜਾਹ ਕਲੋਨੀਆਂ ਹੋਈਆਂ ਵਾ, ਦੂਰ ਤੱਕ ਕਲੋਨੀਆਂ ਕਲੋਨੀਆਂ ਹੋਈਆਂ।
ਕਲੋਨੀਆਂ।
ਲੋਕਾਂ ਨੇ ਕਰੋੜਾਂ ਰੁਪਏ ਲਾਏ ਇੱਥੇ, ਤੇ ਉਹ ਕਿੱਥੇ ਜਾਣੇ ਆ? ਜਾਂ ਸਾਨੂੰ ਗਵਰਨਮੈਂਟ ਪੈਸੇ ਦੇ ਦੇ, ਅਸੀਂ ਚਲੇ ਜਾਂਦੇ ਆ ਤੇ ਇੱਥੇ ਡੰਪ ਸੁੱਟੀ ਜਾਣ, ਜੋ ਮਰਜ਼ੀ ਕਰੀ ਜਾਣ, ਸਾਨੂੰ ਕੋਈ ਮਤਲਬ ਨਹੀਂਗਾ।
ਆਪਾਂ ਸੰਡੇ
ਸਿੱਧੀ ਗੱਲ ਹੈਗੀ ਹੈ। ਸੰਡੇ ਨੂੰ ਨੌ ਵਜੇ ਦਾ ਟਾਈਮ ਹੈ ਤੇ ਨੌ ਵਜੇ ਦਾ ਮਤਲਬ ਨੌ ਵਜੇ ਅਸੀਂ ਟ੍ਰੇਨ ਵੀ ਰੋਕ ਦੇਣੀ ਹੈ ਤੇ ਅਸੀਂ ਸੜਕ ਵੀ ਜਾਮ ਕਰ ਦੇਣੀ ਹੈ।
ਨੌ ਵਜੇ। ਜੇ
ਕੀ ਕੀ ਤੁਹਾਡੇ ਵੱਲੋਂ ਹੁਣ ਸਾ- ਸਾਰਾ ਫੈਸਲਾ ਕੀਤਾ ਗਿਆ?
ਸਾਡਾ ਫੈਸਲਾ ਇਹ ਕੀਤਾ ਗਿਆ ਕਿ ਅਸੀਂ ਅਹ, ਡ- ਡੰਪ ਚੁਕਾਉਣਾ ਹੈ ਤੋਂ ਤੇ ਚੁਕਾਉਣਾ ਵਾ, ਕਿਉਂਕਿ ਜੇ ਗਵਰਨਮੈਂਟ ਵੱਲੋਂ ਕੇਸ ਜਿੱਤ ਗਏ ਹੈ ਕਾਲਜ ਵਾਲੇ, ਤੇ ਕਾਲਜ ਵਾਲਿਆਂ ਕੋਲ ਡੇ- ਕਾਗਜ਼ ਪਏ ਹੈ।
ਸਾਰੇ ਸਾਡੀ ਕਲੋਨੀ ਦੇ ਬੱਚੇ ਸਾਰੇ ਬਿਮਾਰ ਪਏ ਨੇ ਇੱਥੇ, ਕਿਸੇ ਨੂੰ ਕੋਈ ਸੈੱਲ ਘਟ ਗਏ ਨੇ, ਕਿੰਨੀ ਪਰੇਸ਼ਾਨੀ ਹੁੰਦੀ ਆ।
ਉਸ ਦਿਨ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਉਸ ਦਿਨ ਟ੍ਰੇਨ ਰੋਕੀ ਜਾਏਗੀ, ਪਲੱਸ ਸੜਕ ਰੋਕ ਜਾਮ ਕੀਤੀ ਜਾਏਗੀ ਤੇ ਲੀਡਰਾਂ ਨੂੰ ਨਾਲ ਕਹਿਤਾ ਹੈ ਕਿ ਤੁਸੀਂ ਟਾਈਮ ਵਰਕ ਦੇ ਤੇ ਸਾਡੇ ਕੋਲ ਆਵੋ ਤੇ ਸਾਡੀ ਸੁਣੋ ਆਣ ਕੇ ਗੱਲ।
ਇਹ ਭਾਜੀ ਡ੍ਰੀਮ ਸਿਟੀ ਤੋਂ ਦੱਸੋ ਭਾਜੀ, ਦੱਸੋ ਭਾਜੀ।
ਕੀ ਮੁਸ਼ਕਲਾਂ ਕੀ ਕੀ ਹੈਗੀਆਂ ਜੀ?
ਭਾਜੀ ਗੰਦਗੀ ਦਾ ਬਹੁਤ- ਭਾਜੀ ਇੱਥੇ ਗੰਦਗੀ ਦਾ ਇੰਨਾ ਬੁਰਾ ਹਾਲ ਹੈ, ਲੰਘਣਾ ਬੜਾ ਔਖਾ ਹੈ ਇੱਥੋਂ। ਇੱਥੇ ਮੈਂ ਡ੍ਰੀਮ ਸਿਟੀ ਤੋਂ ਬੋਲ ਰਿਹਾ ਜੀ, ਤੇ ਭਾਜੀ ਇੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ, ਬੱਚਿਆਂ ਦਾ ਲੰਘਣਾ ਬੜਾ ਔਖਾ ਹੈ। ਇੱਥੇ ਸੇਫਟੀ ਪਰਪਸ ਹੀ ਕੋਈ ਨਹੀਂਗਾ ਇੱਥੇ, ਨਾ ਲਾਈਟਿੰਗ ਹੈ ਤੇ ਨਾ ਇੱਥੇ ਕੋਈ ਹੋਰ ਕੋਈ ਸੁਵਿਧਾ ਦੇ ਰਹੇ ਨੇ।
ਜਿਹੜੀ ਲਾਈਟਿੰਗ ਸੀ ਉਹ ਵੀ ਟੁੱਟ ਗਈ ਹੋਈ ਆ। ਲਾਈਟਿੰਗ ਪਹਿਲਾਂ ਲਵਾਈ ਸੀ ਅਸੀਂ ਕਹਿ ਕੇ, ਸਾਰੀ ਲਾਈਟਿੰਗ ਵੀ ਉਹਨਾਂ ਨੇ, ਕਾਰਪੋਰੇਸ਼ਨ ਜਿਹੜੇ ਆਂਦੇ ਪਏ ਕੂੜਾ ਸੁੱਟਣ ਟਰੱਕ ਵਾਲੇ, ਸਾਰੀਆਂ ਲਾਈਟਾਂ ਉਹਨਾਂ ਨੇ ਤੋੜ ਦਿੱਤੀਆਂ ਹੋਈਆਂ।
ਤੇ ਤਾਰ ਤਾਰ ਵੀ ਕੋਈ ਟੁੱਟੀ ਆ ਮੋਟੀ? ਤਾਰ
ਤਾਰ ਟੁੱਟੀ, ਉੱਥੇ ਨੀਚੇ ਡਿੱਗੀ ਹੋਈ।
ਗਿਆਰਾਂ ਕੇ ਗਿਆਰਾਂ।
ਕੋਈ ਘਰਾਂ ਦੀ ਲਾਈਟ ਵੀ ਬੰਦ ਹੈਗੀ ਆ?
ਘਰਾਂ ਦੀ ਲਾਈਟ ਬੰਦ ਸੀ, ਪਰ ਘਰਾਂ ਦੀ ਆ ਗਈ ਆ, ਪਰ ਉੱਥੋਂ ਦੀ ਸਾਰੀ ਜਿਹੜੀ ਸਟਰੀਟ ਲਾਈਟ ਉਹ ਸਾਰੀ ਬੰਦ ਹੈਗੀ।
ਹੁਣ ਇਹ ਕੀ ਮੰਗ ਕੀ ਕਰਦੇ ਤੁਸੀਂ ਜਿਹੜੀ?
ਦੇਖੋ, ਇੱਕ ਪਾਸੇ ਉਹਨਾਂ ਨੇ ਟਰੱਕ ਲਾਏ ਹੋਏ ਆ, ਇੱਕ ਪਾਸੇ ਰੋੜੀ ਪਾਤੀ ਹੋਈ ਆ, ਕਿੱਥੋਂ ਪਬਲਿਕ ਲੰਘੇਗੀ? ਜੇ ਬਿਲਕੁਲ ਐਕਟਿਵਾ ਲੇਡੀਜ਼ ਚਲਾਉਂਦੀਆਂ, ਉਹ ਬਿਲਕੁਲ ਐਕਟਿਵਾ ਡੋਲਦੀ ਆ, ਕੋਈ ਨਹੀਂ ਲੰਘ ਸਕਦਾ ਉੱਥੋਂ ਦੀ। ਉੱਧਰ ਉਹਨਾਂ ਨੇ ਸਾਰੇ ਲਾਈਨ ਸਿਰ ਟਰਾਲੀਆਂ ਤੇ ਟਰੱਕ ਲਾਏ ਹੋਏ ਆ, ਇੱਧਰ ਬਿਲਕੁਲ ਇੱਧਰ ਰੋੜੀ ਪਾਤੀ ਹੋਈ ਆ, ਉਹ ਵੀ ਮੋਟੇ ਰੋੜੀ ਪਾਤੀ।
ਕਿੰਨੀ ਦੇਰ ਤੋਂ ਮੁਸ਼ਕਲ ਆਂਡੀ? ਕਿੰਨੀ ਦੇਰ ਤੋਂ?
ਮੁਸ਼ਕਲ ਹੈ, ਮਹੀਨਾ ਹੀ ਹੋ ਗਿਆ ਇਹਨਾਂ ਨੂੰ ਕਹਿੰਦਿਆਂ ਨੂੰ। ਸਾਨੂੰ ਪਹਿਲਾਂ ਵੀ ਦੋ ਤਿੰਨ ਜਾਣਿਆਂ ਨੇ ਲਾਇਆ ਧਰਨਾ, ਕੋਈ ਇਹਨਾਂ ਨੂੰ ਆਉਂਦਾ ਨਹੀਂ।
ਅਸੀਂ ਇੰਨੀ ਦੇਰ ਹੋ ਗਈ ਆ ਕਹਿੰਦੇ ਕਹਿੰਦੇ ਕਿ ਅਸੀਂ ਕਰੀਏ ਕਰੀਏ ਕਰੀਏ, ਕੋਈ ਵੀ ਨਹੀਂ ਆਇਆ, ਕਿਸੇ ਨੂੰ ਆਇਆ ਹੀ ਨਹੀਂ।
ਤੋਂ ਬਾਅਦ ਕੋਈ ਨਹੀਂ ਆਇਆ?
ਉਹ ਕਹਿੰਦੇ ਕਿ ਜਿੱਦਾਂ ਕਹਿੰਦੇ ਨਹੀਂ ਪਾਕਿਸਤਾਨ ਦਾ ਬਾਰਡਰ ਹੈ, ਉਹ ਪਾਕਿਸਤਾਨ ਏਰੀਆ।
ਭਾਈ, ਸਾਡੀਆਂ ਟਰਾਲੀਆਂ ਬੰਦ ਕਰ ਦੇਣ, ਟਰਾਲੀਆਂ ਤੇ ਅਸੀਂ ਕੂੜਾ ਨਹੀਂ ਸੁੱਟਣ ਦੇਣਾ ਇੱਥੇ।
ਪਰਵਾਹ ਹੀ ਨਹੀਂ ਕਰਦਾ ਕੋਈ। ਇੰਨਾ ਇੰਨਾ ਪੈਸਾ ਕਰੋੜਾਂ ਰੁਪਈਏ ਲੋਕਾਂ ਦੇ ਲਾ ਕੇ ਅੱਜ ਬੋ ਦੇ ਵਿੱਚ, ਸਮੈਲ ਦੇ ਵਿੱਚ ਰਹਿੰਦੇ ਆ। ਜੇ ਬੰਦਾ ਉੱਥੋਂ ਲੰਘ ਜਾਵੇ ਤੇ ਉਹਦੇ ਵੈਸੇ ਅੱਧੇ ਸੈੱਲ ਤੇ ਅੱਧੇ ਬੰਦੇ ਦੇ ਵੈਸੇ ਡਾਊਨ ਹੋ ਜਾਂਦੇ ਨੇ, ਇੰਨੀ ਕੁ ਸਮੈਲ ਆ।
ਹੂੰ। ਕੀ ਮੰਗ ਕੀ ਹੈ?
ਮੰਗ ਇਹੀ ਆ ਕਿ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਚਾਰ ਪੰਜ ਦਿਨਾਂ 'ਚ ਸਾਡਾ ਕੰਮ ਕੀਤਾ ਜਾਵੇ, ਜੇ ਨਹੀਂ ਕੀਤਾ ਜਾਂਦਾ ਤੇ ਐਤਵਾਰ ਨੌ ਵਜੇ ਅਸੀਂ ਇੱਥੇ ਧਰਨਾ ਦੇਵਾਂਗੇ, ਟ੍ਰੇਨ ਵੀ ਰੋਕਾਂਗੇ ਇਹਨਾਂ ਦੀ।
ਵਾਹ ਨਾਲ ਸਮੈਲ ਇੱਧਰ ਆਉਂਦੀ ਕਲੋਨੀਆਂ 'ਚ।
ਕੀ ਮੰਗਾਂ ਕੀ ਨੇ?
ਇਹ ਡੰਪ ਚੁਕਾਓ ਤੋਂ ਬਸ ਕੀ ਹੈ ਮੇਨ ਬੇਬਸੀ ਗੱਲ, ਡੰਪ ਚੁਕਾ ਦਿਓ
ਡੰਪ ਚੁਕਾਓ, ਸਾਡੀ ਬੱਸ ਇਹੀ ਆ।
ਮੰਗਾਂ ਸਾਡੀਆਂ ਕੋਈ ਨਹੀਂ ਆ, ਟਰਾਲੀਆਂ ਅਸੀਂ ਇੱਥੇ ਆਉਣ ਨਹੀਂ ਦੇਣੀਆਂ ਕੂੜੇ ਦੀਆਂ,
ਅੰਦਰ, ਡੰਪ ਚੁਕਾਓ, ਸਿੱਧੀ ਗੱਲ ਹੈ।
ਮੈਂ ਜਿਹੜਾ ਕੂੜਾ ਇੱਥੇ ਲੱਥਦਾ ਨਹੀਂ ਲੱਥਣਾ ਚਾਹੀਦਾ।
ਜਿੱਥੇ ਮਰਜ਼ੀ ਜਾਣ।
ਹਾਂ, ਨਹੀਂ ਲੱਥਾ, ਡੰਪ ਚੁਕਾਓ ਇੱਥੋਂ, ਬਹੁਤ ਡੰਪ ਖਤਮ ਕਰੋ ਉਹਨਾਂ ਤੋਂ, ਇੱਥੇ ਪਾਰਕ ਬਣਾ ਦਿਓ।
ਭਾਜੀ, ਅਸੀਂ ਟਰਾਲੀਆਂ ਨਹੀਂ ਇੱਥੇ ਆਉਣ ਦੇਣੀਆਂ, ਇੱਥੇ ਕੂੜਾ ਨਹੀਂ ਲੈਣ ਦੇਣਾ, ਇੱਥੇ ਕੂੜਾ ਨਹੀਂ ਲੱਥਣ ਦੇਣਾ,
ਹਾਂਜੀ।
ਹਾਂ ਠੀਕ ਹੈ,
ਟਰਾਲੀਆਂ ਅਸੀਂ ਆਉਣ ਨਹੀਂ ਦੇਣੀਆਂ ਇੱਥੇ।
ਹੂੰ।
ਨਹੀਂ ਗਾ ਤੇ ਲੀਡਰਾਂ ਦੇ ਘਰ ਦੇ ਬੋਲ ਬੂਹੇ ਲਾ ਦਿਓ, ਬੂਹੇ ਬੂਹੇ ਅੱਗੇ ਲਾ ਦਿਓ ਉਹਨਾਂ ਦੇ। ਇਹ ਡੰਪ ਜੇ ਕੂੜਾ ਸਾਡਾ।
ਹੋਰ ਹੋਰ ਜਿਹੜੀ ਇਹ ਸੜਕ ਟੁੱਟੀ ਉਹ ਉਹਦੀ ਵੀ ਮੰਗ ਕਰਦੇ ਹੋ ਬਣਨੀ ਚਾਹੀਦੀ?
ਹਾਂਜੀ, ਸੜਕ ਤਾਂ ਬਣਨੀ ਚਾਹੀਦੀ ਆ। ਦੇਖੋ, ਇੱਥੇ ਬਾਬਾ ਬੁੱਢਾ ਸਾਹਿਬ ਨੂੰ ਪ- ਜਾਂਦੀ ਆ ਯਾਤਰਾ, ਬਾਬਾ ਪੋਹਵਿੰਦ ਸਾਹਿਬ ਨੂੰ ਵੀ ਜਾਂਦੀ ਆ, ਤੇ ਦੇਖੋ ਇੱਥੇ ਐਡੇ ਵੱਡੇ ਤੀਰਥ ਸਥਾਨ ਹੋ ਕੇ ਤੇ ਫੇਰ ਨਹੀਂ ਕੋਈ ਵੀ ਇੱਥੇ ਐਕਸ਼ਨ ਕੋਈ ਵੀ ਲੈਂਦੇ ਪਏ, ਤੇ ਕੀ ਕਰਾਂਗੇ ਅਸੀਂ ਆਪਦੀਆਂ ਸਰਕਾਰਾਂ ਨੂੰ?
ਹੂੰ। ਹੁਣ ਤੁਹਾਡੇ ਅੱਜ ਸਮੂਹ ਇਲਾਕਾ ਵਾਸੀਆਂ ਵੱਲੋਂ ਕੀ ਫੈਸਲਾ ਕੀਤਾ ਗਿਆ?
ਇਲਾਕਾ ਨਿਵਾਸੀਆਂ ਸਾਰੇ ਹੀ ਕਲੋਨੀਆਂ, ਜਿੰਨੀਆਂ ਵੀ ਕਲੋਨੀਆਂ ਇੱਥੇ, ਭਾਵੇਂ ਪੰਜਾਹ ਕਲੋਨੀਆਂ, ਸਾਰੀਆਂ ਹੀ ਉਤਰੀਆਂ ਹੋਈਆਂ, ਕਹਿੰਦੇ ਕਿ ਧਰਨਾ ਲਾਓ।
ਇਲਾਕਾ ਨਿਵਾਸੀ ਇੰਨੇ ਪਰੇਸ਼ਾਨ ਨੇ।
ਸਾਰੇ ਹੀ ਕਹਿੰਦੇ ਧਰਨਾ ਲਾਓ, ਅਸੀਂ ਇੱਥੇ ਬੈਠੇ ਹਾਂ ਸਾਰੇ।
ਇੱਧਰ ਇਲਾਕਾ ਨਿਵਾਸੀ ਕੋਈ ਵੋਟਾਂ ਮੰਗ ਮੰਗ ਕੇ ਲਿੱਤੀਆਂ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਜਿਤਾਓ।
ਹੂੰ।
ਅਸੀਂ ਘਰ ਜਾ ਜਾ ਕੇ ਵੋਟਾਂ ਮੰਗੀਆਂ ਸੀ, ਪਰ ਉਹ ਅੱਜ ਸਾਡੇ ਬੂਹੇ ਖੜਕਾਉਂਦੇ ਪਏ ਕਿ ਭਾਜੀ ਇਹ ਕੰਮ ਕੀ ਚੱਲ ਰਿਹਾ, ਬੰਦ ਕਰਾਓ।
ਹੂੰ।
ਅਸੀਂ ਤੇ ਆਪ ਪਰੇਸ਼ਾਨ ਆ ਕਿ ਹਲੇ ਮੈਂ ਤੇ ਮੈਨੂੰ ਚੱਪਲ ਪਾਈ ਆ, ਹਲੇ ਮੈਂ ਤਿਆਰ ਸ਼ਿਆਰ ਵੀ ਨਹੀਂ ਆ, ਨਾ ਮੈਂ ਕਿਤੇ ਕੰਮ ਜਾਣਾ ਸੀ।
ਐਮ ਐਮ
ਲੋਕੀ ਇੰਨੇ ਕੁ ਪਰੇ- ਪਰੇਸ਼ਾਨ ਨੇ ਕਿ ਬੂਹੇ 'ਚ ਆਏ ਹੀ ਸਾਰੇ ਜਣੇ, ਤੇ ਮੈਨੂੰ ਮੰਗ ਇਹੀ ਕਰਦੇ ਕਿ ਆ ਬੰਦ ਕਰਾਓ।
ਨਹੀਂ, ਵੋਟਾਂ ਤੁਸੀਂ ਜਿੱਦਾਂ ਮੰਗਣ ਗਏ, ਹੁਣ ਜਿੰਨਾ ਵੋਟਾਂ ਮੰਗਣ ਗਏ ਸੀ ਉਹ ਵੋਟਾਂ ਤੇ ਤੁਸੀਂ ਪਾ ਕੇ ਹੁਣ ਵੋਟਾਂ ਵਾਲੇ ਵੀ ਨਹੀਂ ਤੁਹਾਡੀ ਸਾਰ ਲੈਂਦੇ।
ਉਹ ਲੈਂਦੇ ਹੀ ਨਹੀਂ। ਅਸੀਂ ਇੰਨੀ ਕੁ ਵੋਟਾਂ ਪਵਾਈਆਂ ਵਾ, ਹਰ ਪਾਰਟੀ 'ਚ ਇੰਨਾ ਯੋਗਦਾਨ ਕੀਤਾ ਸੀ ਕਿ ਅੱਜ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਸਾਡੀ ਕੋਈ ਸੁਣਵਾਈ ਨਹੀਂ। ਸਾਨੂੰ ਜੇ ਸਰਕਾਰ ਹੋਵੇ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸੜਕਾਂ ਦੇ ਉਤਰਨ ਆਉਂਦੇ, ਫਿਰ ਕੰਮ ਹੁੰਦਾ ਨਹੀਂ ਆ।
ਜਿਹੜੇ ਵਿਧਾਇਕ ਨੇ ਉਹ ਨਹੀਂ ਇਹਦੇ ਬਾਰੇ ਕੋਈ ਗੱਲ ਕਰਦੇ ਜੋ?
ਵਿਧਾਇਕ ਅਜੇ ਗੁਪਤਾ ਜੀ ਨੂੰ ਵੀ ਦੋ ਤਿੰਨ ਵਾਰੀ ਕਹਿ ਦਿੱਤਾ ਸੀ, ਪਿੱਛੇ ਵੀ ਕਿਹਾ ਸੀ, ਤੇ ਫਿਰ ਵੀ ਨਹੀਂ ਬਣਿਆ ਕੰਮ।
ਹੁਣ ਤੁਹਾਡੇ ਵੱਲੋਂ ਅਖੀਰ ਫੈਸਲਾ ਮਨ ਬਣਾਇਆ ਗਿਆ ਕਿ
ਹੁਣ ਮੇਰੇ ਵੱਲੋਂ ਤੇ ਫੈਸਲਾ ਕੋਈ ਨਹੀਂ, ਮੈਂ ਤੇ ਇਲਾਕਾ ਨਿਵਾਸੀਆਂ ਵੱਲੋਂ ਆ। ਇਲਾਕਾ ਨਿਵਾਸੀਆਂ ਨੇ ਕਿਹਾ ਕਿ ਆਪਾਂ ਕਿ ਅਸੀਂ ਟ੍ਰੇਨ ਬੰਦ ਕੀਤੀ ਜਾਏਗੀ।
ਫੈਸਲਾ ਸਾਡੇ ਵੱਲੋਂ ਕੋਈ ਨਹੀਂ ਹੈਗਾ, ਪਰ ਜੋ ਸਾਨੂੰ ਪ- ਜਿਨ੍ਹਾਂ ਤੋਂ ਅਸੀਂ ਵੋਟਾਂ ਲਈਆਂ,
ਆ ਸਾਰੇ ਇਲਾਕਾ ਨਿਵਾਸੀ ਨੇ, ਡ੍ਰੀਮ ਸਿਟੀ ਦੇ ਭਾਜੀ ਬੈਠੇ ਨੇ ਅੱਡੇ ਜਿਹੜੇ ਸਾਰੇ ਕੰਮ ਕਰਾਉਂਦੇ ਨੇ, ਆਨੰਦ ਵਿਹਾਰ ਦੇ ਭਾਜੀ ਬੈਠੇ ਨੇ ਸਾਰੇ, ਗੁਰਬਖਸ਼ ਨਗਰੋਂ ਆਏ ਨੇ ਭਾਜੀ ਸਾਡੇ ਸਾਰੇ। ਕਹਿੰਦੇ ਜਦੋਂ ਵੀ ਇੱਥੋਂ ਲੰਘਣਾ ਹੁੰਦਾ ਵਾ, ਇੰਨੀ ਪਰੇਸ਼ਾਨੀ ਆ, ਸਾਰੇ ਕਲੋਨੀਆਂ ਵਾਲੇ ਇੰਨੀ ਦੁਖੀ ਨੇ।
ਉਹਨਾਂ ਦੀਆਂ ਸੜਕਾਂ ਪੁੱਟੀਆਂ ਚਾਰ ਸਾਲ ਹੋ ਗਏ, ਬੋਲਦੇ ਤੁਸੀਂ ਦੱਸੋ ਉਧਰ ਕਰੋ।
ਹਾਂਜੀ ਬਾਈ।
ਸਾਡੀ ਭਾਈ ਗਲੀਆਂ ਇਹਨਾਂ ਨੇ ਚਾਰ ਸਾਲ ਹੋ ਗਏ ਪਹਿਲੇ ਪੁੱਟੀਆਂ ਸੀ।
ਕਿਹੜੀ ਗਲੀਆਂ ਕਿੱਥੇ ਪੈਂਦੀਆਂ ਇਹ?
ਕਲੋਨੀ ਦੀ ਸਟਾਰਟਿੰਗ ਤੇ ਦੋ ਗਲੀਆਂ ਹੈਗੀਆਂ ਭਾਜੀ, ਪਹਿਲੀਆਂ ਦੋ ਗਲੀਆਂ ਜੀ।
ਕਲੋਨੀ ਦਾ ਨਾਮ ਦੱਸੋ ਨਾਲ।
ਹੂੰ, ਕਲੋਨੀ ਠੀਕ ਹੈ।
ਆਨੰਦ ਵਿਹਾਰ ਕਲੋਨੀ ਆਪਣੀ ਹੈਗੀ। ਹਾਂਜੀ, ਇਹਨਾਂ ਨੇ ਕਿਹਾ ਹੈ ਕਿ ਸਰਕਾਰੀ ਸੀਵਰੇਜ ਪਾਣੇ ਆ ਤੇ ਇਹਨਾਂ ਨੇ ਸੜਕਾਂ ਤੋੜਨੀਆਂ, ਤੇ ਕਹਿੰਦੇ ਸੀ ਦੋ ਤਿੰਨ ਮਹੀਨੇ ਤੱਕ ਰਿਪੇਅਰ ਕਰਾ ਦਾਂਗੇ, ਤੇ ਹਲੇ ਤੱਕ ਸੜਕਾਂ ਬਣੀਆਂ ਨਹੀਂ, ਚਾਰ ਤਿੰਨ ਚਾਰ ਸਾਲ ਹੋ ਗਏ ਗੱਲ ਨੂੰ ਐ ਵਾਲੀ।
ਹੂੰ। ਅੱਛਾ, ਕੋਈ ਆਇਆ ਨਹੀਂ ਉਸ ਤੋਂ ਬਾਅਦ?
ਹਾਂਜੀ, ਆਂਦੇ ਆ ਫਿਰ ਲੈਟਰ ਲਿਖ ਕੇ ਚੱਲ ਜਾਂਦੇ ਆ, ਉਸ ਤੋਂ ਬਾਅਦ ਕੁਛ ਕੋਈ ਵੀ ਐਕਸ਼ਨ ਨਹੀਂ ਲੈਂਦੇ ਜੀ।
ਹੂੰ।
ਹਰ ਵਾਰ ਆਂਦੇ ਆ, ਕੋਈ ਐਕਸ਼ਨ ਨਹੀਂ ਲੈਂਦੇ, ਲਿਖ ਕੇ ਚੱਲ ਜਾਂਦੇ ਬਸ ਕਿ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਤੇ ਕੁਛ ਨਹੀਂ ਹੋਇਆ ਇੱਥੇ।
ਕੀ ਕਾਰਨ ਸਮਝ ਕੀ ਕਾਰਨ ਕੀ ਸਮਝਦੇ ਹੋ ਨਹੀਂ ਜਿਹੜਾ ਹੋ ਰਿਹਾ ਇਹਦੇ ਪਿੱਛੇ?
ਕਾਰਨ ਬਸ ਪੈਸਾ ਖਰਚਣ ਦਾ ਦਿਲ ਹੀ ਨਹੀਂ ਕਰਦਾ ਸਰਕਾਰ ਦਾ।
ਹੂੰ।
ਆਹੋ, ਪੁੱਟਣ ਨੂੰ ਹੈਗਾ
ਨਹੀਂ, ਸਰਕਾਰ ਕੋਲ ਪੈਸੇ ਨਹੀਂ ਨਾ ਹੈਗੇ, ਸਰਕਾਰ ਨੇ ਪੈਸੇ ਕਰਨੇ, ਸਰਕਾਰ ਕੋਲ ਪੈਸਾ ਹੀ ਨਹੀਂਗਾ ਤੇ ਸਰਕਾਰ ਕੀ ਖਰਚੇਗੀ? ਸਰਕਾਰ ਨੇ ਤੇ ਆਪਣੀ ਦੌਲਤਾਂ ਇਕੱਠੀਆਂ ਕਰ ਲਈਆਂ ਜਿੰਨੀਆਂ ਕਰਨੀਆਂ ਸੀ।
ਟਰਾਲੀਆਂ ਬੰਦ ਕਰ ਦੇਣ, ਨਹੀਂ ਉਤਰਦੇ, ਟਰਾਲੀਆਂ ਵਾਲੀਆਂ ਬੰਦ ਕਰ ਦੇਣ।
ਨਹੀਂ ਕੀਤਾ ਗਿਆ ਤੇ ਫੇਰ ਅਸੀਂ ਇਸ ਵਾਰ ਅਸੀਂ ਬੰਦ ਕਰਾ ਕੇ ਹੀ ਛੱਡਾਂਗੇ।
ਵੀਰ ਜੀ, ਅਸੀਂ ਇੱਥੇ ਪੰਜਾਹ ਹਜ਼ਾਰ ਤੋਂ ਜ਼ਿਆਦਾ ਪਾਪੂਲੇਸ਼ਨ ਇਸ ਏਰੀਆ ਵੱਲ ਹੈਗੀ ਹੈ, ਜਿਹਦੇ ਵਿੱਚ ਪੰਦਰਾਂ ਤੋਂ ਵੀਹ ਕਲੋਨੀਆਂ ਨੇ।
ਹਾਂ, ਨਹੀਂ ਟਰਾਲੀਆਂ ਬੰਦ ਕਰ ਦੇਣ।
ਉਹ ਅਸੀਂ ਸਾਰੇ ਉੱਥੋਂ ਦੇ ਵਸਨੀਕ ਹਾਂ ਝਬਾਲ ਰੋਡ ਦੇ, ਚਾਹੇ ਡ੍ਰੀਮ ਸਿਟੀ ਹੈ, ਆਨੰਦ ਵਿਹਾਰ ਹੈ, ਦਸ਼ਮੇਸ਼ ਵਿਹਾਰ ਹੈ, ਸ਼ਿਵਾ ਇਨਕਲੇਵ ਹੈ ਤੇ ਹੋਰ ਵਾਹਿਗੁਰੂ ਸਿਟੀ, ਕਾਫੀ ਸਾਰੀਆਂ ਕਲੋਨੀਆਂ ਨੇ।
ਹੂੰ। ਹੂੰ। ਹੂੰ।
ਇਹ ਤੇ ਨੇ ਪੌਸ਼ ਕਲੋਨੀਆਂ ਇਹ ਇਸ ਏਰੀਆ ਦੇ ਅਕੋਰਡਿੰਗਲੀ, ਤੇ ਬਾਕੀ ਜਿਹੜੀਆਂ ਹੋਰ ਕਲੋਨੀਆਂ ਨੇ ਉਹ ਤੇ ਹੈ ਹੀ ਨਹੀਂ, ਜਿਹੜੇ ਪੁਰਾਣੇ ਲੋਕ ਵੀ ਇੱਥੇ ਰਹਿ ਰਹੇ ਨੇ।
ਹੂੰ। ਹੂੰ।
ਇਹਨਾਂ ਸਾਰਿਆਂ ਦੀ ਇਹੀ ਮੰਗ ਹੈਗੀ ਹੈ ਕਿ ਇੱਥੇ ਕੂੜਾ ਨਾ ਸੁੱਟਿਆ ਜਾਵੇ, ਇਹ ਜਿਹੜਾ ਡੰਪ ਹੈਗਾ ਝਬਾਲ ਰੋਡ ਦਾ, ਕਿਉਂਕਿ ਹੁਣ ਜਿਹੜਾ ਭਗਤਾਂ ਵਾਲਾ ਦਾ ਡੰਪ ਦਾ ਕੂੜਾ ਵੀ ਹੈਗਾ, ਉਹ ਵੀ ਇੱਥੇ ਸੁੱਟਿਆ ਜਾ ਰਿਹਾ ਹੈ। ਉਹ ਸਾਰੀ ਦਿਹਾੜੀ ਇੱਥੇ ਟਰਾਲੀਆਂ ਦੀ ਲਾਈਨਾਂ ਲੱਗੀਆਂ ਰਹਿੰਦੀਆਂ ਨੇ ਕਿ ਆਮ ਜਨਤਾ ਇੱਥੋਂ ਨਿਕਲ ਨਹੀਂ ਸਕਦੀ। ਔਰ ਉੱਪਰੋਂ ਦੀ ਸੜਕ ਵੀ ਰਿਪੇਅਰ ਹੋ ਰਹੀ ਸੀ, ਜਿਹੜੀ ਕਿ ਅੱਧ ਵਿਚਕਾਰ ਰਹਿ ਗਈ ਹੈ, ਉਹ ਟੁੱਟੀ ਹੋਈ ਹੈ, ਉਹਦੇ ਤੇ ਫੋਰ ਵੀਲਰ ਕੀ ਟੂ ਵੀਲਰ ਵੀ ਨਹੀਂ ਨਿਕਲ ਸਕਦਾ ਔਰ ਕ੍ਰਾਈਮ ਦਾ ਬਹੁਤ ਜ਼ਿਆਦਾ ਖਤਰਾ ਰਹਿੰਦਾ। ਰਾਤ ਨੂੰ ਵੀ ਅਸੀਂ ਉੱਥੋਂ ਨਿਕਲ ਨਹੀਂ ਸਕਦੇ, ਘੱਟਾ ਮਿੱਟੀ ਬਹੁਤ ਜ਼ਿਆਦਾ ਹੁੰਦਾ ਹੈ। ਇਹ ਆਮ ਪਬਲਿਕ ਦੀ ਜਿਹੜਾ ਕੰਸਰਨ ਹੈਗਾ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹਨੂੰ ਜਿਹੜਾ ਹੈ ਸ਼ੇਅਰ ਕਰਨਾ ਚਾਹੁੰਦੇ ਹਾਂ ਪਬਲਿਕ ਦੇ ਵਿੱਚ।
ਉਹ ਸਾਹਮਣੇ ਕਾਰੋਬਾਰ ਕੰਮਕਾਜ ਦੀਆਂ ਦੁਕਾਨਾਂ ਵੀ ਹੈਗੀਆਂ ਜੀ ਉਹਦੇ ਜਿੱਥੇ ਕੂੜਾ ਲੱਥਦਾ?
ਹਾਂਜੀ, ਉੱਥੇ ਪੰਜਾਹ ਤੋਂ ਸੱਠ ਦੁਕਾਨਾਂ ਵੀ ਨੇ ਜਿਹੜੀਆਂ ਤਕਰੀਬਨ ਬੰਦ ਰਹਿੰਦੀਆਂ ਨੇ। ਉੱਥੇ ਥੋੜੇ ਬਹੁਤ ਲੋਕ ਨੇ ਜਿਹੜੇ ਵਿਚਾਰੇ ਢੀਠ ਬਣ ਕੇ ਉੱਥੇ ਬੈਠੇ ਰਹਿੰਦੇ ਨੇ, ਇਸ ਆਸ ਵਿੱਚ ਕਿ ਅੱਜ ਨਹੀਂ ਤੇ ਕੱਲ ਉਹ ਦੁਕਾਨਾਂ ਦਾ ਸੁਣੀ ਜਾਏਗੀ, ਉਹ ਸੜਕ ਦੀ ਸੁਣੀ ਜਾਏਗੀ ਤੇ ਇੱਥੋਂ ਦੀ ਇਹ ਕੂੜਾ ਵਗੈਰਾ ਜਿਹੜਾ ਹੈ ਲੱਥਣਾ ਬੰਦ ਹੋ ਜਾਏਗਾ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤ ਦਾ ਮੌਸਮ ਹੈ, ਔਰ ਅੱਗੇ ਜਾ ਕੇ ਫਿਰ ਸਰਦੀਆਂ ਵੀ ਆਣੀਆਂ ਨੇ, ਇਹ ਮੱਛਰ ਮੀਂਹ ਕਣੀ ਦੇ ਕਾਰਨ ਕਾਫੀ ਜ਼ਿਆਦਾ ਵਧੇਗਾ।
ਹੂੰ।
ਹਰ ਸਾਲ ਡੇਂਗੂ ਇੱਕ ਬੜੀ ਵੱਡੀ ਬਿਮਾਰੀ ਬਣ ਗਈ ਹੈ, ਜਿਹੜੀ ਹਿੰਦੁਸਤਾਨ ਦੇ ਵਿੱਚ ਆਂਦੀ ਹੀ ਆਂਦੀ ਹੈ ਔਰ ਲੱਖਾਂ ਜਾਨਾਂ ਜਾਂਦੀਆਂ ਨੇ। ਔਰ ਸਾਡਾ ਪ੍ਰਸ਼ਾਸਨ ਇਹਦੇ ਵਾਸਤੇ ਕੀ ਕਰ ਰਿਹਾ, ਅਸੀਂ ਇਹ ਜਾਣਨਾ ਚਾਹੁੰਦੇ ਹਾਂ। ਦੂਸਰਾ, ਇੱਥੇ ਜਿਹੜਾ ਡੰਪ ਹੈਗਾ, ਉਹ ਕਿਉਂ ਲੱਥਿਆ ਜਾ ਰਿਹਾ? ਉਹ ਪਾਰਟਿਕੂਲਰਲੀ ਝਬਾਲ ਰੋਡ ਤੇ ਹੀ ਕਿਉਂ ਡੰਪ ਲੱਥਿਆ ਜਾ ਰਿਹਾ ਹੈ? ਬਾਕੀ ਡੰਪ ਸਾਰੇ ਇੱਧਰਲੇ ਪਾਸੇ ਸ਼ਿਫਟ ਕਿਉਂ ਕੀਤੇ ਜਾ ਰਹੇ ਨੇ? ਉਹ ਸਾਡੇ ਨਾਲ ਇੰਨੀ ਜ਼ਿਆਦਾ ਪਾਰਸ਼ੈਲਿਟੀ ਕਿਉਂ ਕੀਤੀ ਜਾ ਰਹੀ ਹੈ? ਇਸ ਕਰਕੇ ਸਾਡੀ ਸਾਰੇ ਪ੍ਰਸ਼ਾਸਨ, ਸਾਰੇ ਲੀਡਰ ਸਾਹਿਬਾਨ ਅੱਗੇ ਬੇਨਤੀ ਕਹਿ ਲਓ, ਰਿਕੁਐਸਟ ਕਹਿ ਲਓ, ਅਪੀਲ ਕਹਿ ਲਓ, ਕੁਝ ਵੀ ਕਹਿ ਲਓ, ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਹ ਨਰਕ ਤੋਂ ਨ- ਅਹ ਨਿਜਾਤ ਦਵਾਈ ਜਾਏ, ਤਾਂ ਕਿ ਅਸੀਂ ਆਪਣੇ ਪਰਿਵਾਰ ਦੇ ਨਾਲ ਇੱਥੇ ਸੁੱਖ ਚੈਨ, ਜਿਹੜਾ ਇੰਨਾ ਲੱਖਾਂ ਕਰੋੜਾਂ ਰੁਪਇਆ ਲਾਇਆ, ਅਸੀਂ ਲਾ ਕੇ ਇੱਥੇ ਰਹਿ ਸਕੀਏ।
ਠੀਕ।